11 ਵਜ ਦੀ ਗੱਲ ਹੈ ਜੀ ਇਹ ਪਰਮਜੀਤ ਕੌਰ ਪਤਨੀ ਬਲਵਿੰਦਰ ਸਿੰਘ ਵਾਸੀ ਰਾਜਿਆਣਾ ਜਿਨ੍ਹਾਂ ਦੀ ਉਮਰ ਤਰੀਬਨ 55 ਸਾਲ ਹੈ ਇਹ ਬੈਂਕ 'ਚ ਪੈਸੇ ਪਹਿਲਾਂ ਇਹਨਾਂ ਨੇ ਜਮ੍ਹਾਂ ਕਰਾਏ ਨੇ ਫਿਰ ਕੁਝ ਪੈਸੇ ਇਹਨਾਂ ਨੇ ਮੋਗਾ ਜੁਲਰ ਜਿਹੜੇ ਹੈਗੇ ਨੇ ਉਹਨਾਂ ਦੇ ਦੇਣੇ ਸੀਗੇ ਕੁਝ ਗਹਿਣੇ ਬਣਵਾਏ ਸੀ ਇਹਨਾਂ ਨੇ ਪਿਛਲੇ ਦਿਨਾਂ 'ਚ ਉਹਦੇ ਪੈਸੇ ਦੇਣ ਲਈ ਜਦੋਂ ਜਾ ਰਹੇ ਸੀ ਤਾਂ ਇੱਕ ਵਰਨਾਕਾਰ ਪਿੱਛੋਂ ਆਈ ਤੇ ਉਹਦੇ 'ਚੋਂ ਇੱਕ ਜਵਾਨ ਉਤਰ ਕੇ ਖੰਭੇ ਨਾਲ ਫੜ ਗਿਆ ਮੋਗਾ ਜੁਲਰ ਦੇ ਅੱਗੇ ਤੇ ਜਦੋਂ ਇਹ ਪੌੜੀ ਚੜ੍ਹਨ ਨਹੀਂ ਲੱਗੀ ਉਹਨਾਂ ਦੀ ਦੁਕਾਨ ਤੇ ਤਾਂ ਇਹਦਾ ਪਰਸ ਖੋ ਕੇ ਉਹ ਭੱਜ ਗਈ ਤਾਂ ਇਹਨੇ ਵੀ ਪਿੱਛਾ ਕੀਤਾ ਕਾਰ ਦਾ ਹੈਂਡਲ ਫੜ ਕੇ ਪਰ ਉਹ ਕਾਬੂ ਨਾ ਆਏ ਫਿਰ ਸਾਡੇ ਪੀਸੀਆਰ ਵਾਲੇ ਜਿਹੜੇ ਚੌਂਕ 'ਚ ਖੜੇ ਨੇ ਉਹਨਾਂ ਨੇ ਪਿੱਛਾ ਕੀਤਾ ਤਾਂ ਉਹਨਾਂ ਤੋਂ ਕਾਰ ਦਾ ਸਹੀ ਨੰਬਰ ਨਹੀਂ ਟਰੇਸ ਹੋਇਆ ਸੀ ਜਿਹੜਾ ਕਿ ਬਾਅਦ 'ਚ ਨੰਬਰ ਜਦੋਂ ਸਹੀ ਟਰੇਸ ਹੋ ਗਿਆ ਤਾਂ ਸਾਨੂੰ ਪਤਾ ਲੱਗਿਆ ਕਿ ਗੱਡੀ ਜਿਹੜੀ ਹੈਗੀ ਹੈ ਕਿ ਇਹ ਰੋਡੇਪਿੰਡ ਦੀ ਹੈਗੀ ਹੈ ਫਿਰ ਅਸੀਂ ਟੀਮਾਂ ਆਪਣੀਆਂ ਸਾਰੀਆਂ ਲਗਾਈਆਂ ਇਸ ਕੰਮ ਤੇ ਤੇ ਦੋਨੇ ਮੇਰੇ ਐਸਐਚਓ ਵਾਕਵਕ ਟੀਮਾਂ ਸਾਡੀਆਂ ਪੀਸੀਆਰ ਦੀਆਂ ਸਾਰੇ ਨੇ ਲੱਗ ਕੇ ਇਹ ਉਥੇ ਇੱਕ ਬੇਆਵਾਜ਼ ਡੇਰਾ ਹੈਗਾ ਰੋਡੇਪਿੰਡ ਤੋਂ ਥੋੜਾ ਦੂਰ ਜਾ ਕੇ ਉੱਥੋਂ ਇਹ ਕਾਰ ਸਮੇਤ ਦੋ ਬੰਦੇ ਕਾਬੂ ਕਰਤੇ ਨੇ ਇੱਕ ਇਹਨਾਂ ਦੇ ਨਾਲ ਦਾ ਜਿਹੜਾ ਹੈਗਾ ਦੋਸ਼ੀ ਸਤਨਾਮ ਸਿੰਘ ਉਰਫ ਨਿੱਕਾ ਉਹ ਹਜੇ ਫੜਨਾ ਬਾਕੀ ਹੈ ਇਹਨਾਂ ਤੋਂ ਪੁੱਛਗਿੱਛ ਤੋਂ ਟੋਟਲ ਜਿਹੜੀ ਜੋ ਵਾਰਦਾਤ ਚ ਖੋਹੀ ਗਈ ਰਕਮ ਸੀ ਉਹ 34000 ਰੁਪਏ ਸੀਗੇ ਤੇ ਉਹਨਾਂ ਨੇ ਅਲੈਜ ਕੀਤਾ ਹੈ ਕਿ ਦੋ ਚਾਂਦੀ ਦੀਆਂ ਛੇਨਾ ਸੀਗੀਆਂ ਤੇ ਉਸ ਤੋਂ ਇਲਾਵਾ ਉਹਨਾਂ ਦੇ ਆਧਾਰ ਕਾਰਡ ਤੇ ਹੋਰ ਜ਼ਰੂਰੀ ਕਾਗਜ਼ਾਤ ਸੀਗੇ ਜੋ ਕਿ ਬਰਾਮਦ ਹੋ ਚੁੱਕੇ ਨੇ 34200 ਰੁਪਏ ਵਿੱਚੋਂ 22000 ਰੁਪਏ ਬਰਾਮਦ ਜੋ ਤੁਹਾਡੇ ਸਾਹਮਣੇ ਪਿਆ ਹੈਗੇ ਤੇ ਕਾਰ ਵੀ ਉਹਨਾਂ ਦੀ ਫੜ ਲਈ ਗਈ ਹੈ ਇਸ ਵਿੱਚ ਮਤਲਬ ਐਸਐਸਪੀ ਸਾਹਿਬ ਇਸ ਆਪਰੇਸ਼ਨ ਨੂੰ ਸ਼੍ਰੀ ਵਿਵੇਕ ਸਿੰਘ ਸੋਨੀ ਸਾਹਿਬ ਇਸ ਆਪਰੇਸ਼ਨ ਨੂੰ ਮੋਨੀਟਰ ਕਰ ਰਹੇ ਸੀ ਉਹ ਗਾਈਡੈਂਸ ਦੇ ਰਹੇ ਸੀ ਕਿ ਗਾਈਡਲਾਈਨ ਦੇ ਰਹੇ ਸੀ ਉਸ ਤੇ ਚੱਲਦੇ ਹੋਏ ਅਸੀਂ ਇਹ ਸਾਰੇ ਚ ਕੰਮਜਾਬ ਹੋਏ ਆ ਤੇ ਇਹਦੇ ਵਿੱਚ ਜਿਹੜਾ ਇੱਕ ਦੋਸ਼ੀ ਫੜਨਾ ਰਹਿ ਗਿਆ ਉਹਦੀ ਅੱਜ ਜਿਹੜੇ ਇਹਨਾਂ ਨੂੰ ਪੇਸ਼ ਕਰਾਂਗੇ ਅਸੀਂ ਇਹਨਾਂ ਦਾ ਹੋਰ ਰਿਮਾਂਡ ਲਵਾਂਗੇ ਤੇ ਨਾ ਤੋਂ ਇਹ ਵੀ ਕਲੀਅਰ ਕਰਾਂਗੇ ਹੋਰ ਕਿਸੇ ਵਾਦ ਦਾ ਚ ਇਨਵੋਲਡ ਹੈਗੇ ਨਹੀਂ ਜਾਂ ਨਹੀਂ ਤੇ ਇਹਨਾਂ ਦੇ ਤੀਸਰੇ ਜਿਹੜਾ ਸਾਥੀ ਆ ਉਹਨੂੰ ਵੀ ਫੜਨ ਦੀ ਕੋਸ਼ਿਸ਼ ਜਲਦੀ ਫੜ ਕੇ ਲਿਆਂਦਾ ਜਾ ਸਰ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਸਾਹਮਣੇ ਆਇਆ ਹਜੇ ਤੱਕ ਜੋ ਪੁੱਛਗਛ ਹੋਈ ਹੈ ਇਹਨਾਂ ਦਾ ਕੋਈ ਕ੍ਰਿਮੀਨਲ ਇਹਨਾਂ ਦੇ ਖਿਲਾਫ ਕੋਈ ਪਰਚਾ ਨਹੀਂ ਹੈ ਇਹ ਨਸ਼ੇ ਕਰਨ ਦੇ ਆਦੀ ਹੈ ਇਹਨਾਂ ਨੇ ਜਿਹੜੇ ਪੈਸੇ ਜਿਹੜੇ ਹੈਗੇ ਨੇ ਉਹ ਨਸ਼ੇਤੀ ਲਾਏ ਨੇ ਬਾਕੀ ਜਿਹੜੇ ਪੈਸੇ ਨੇ ਇਹਨਾਂ ਨੇ ਨਸ਼ਾ ਖਰੀਦੇ ਹੈਗੇ ਉਹ ਨਸ਼ੇ ਦਾ ਜਿਹੜਾ ਹੈਗਾ ਉਹ ਵੀ ਕਾਬੂ ਅਸੀਂ ਕਰਾਂਗੇ ਜਲਦੀ ਕਰ ਦਾਂਗੇ ਕਿੰਨੇ ਘੰਟੇ ਦੇ ਵਿੱਚ ਟ੍ਰੇਸ ਹੋ ਗਿਆ ਸਾਰਾ ਕੰਮ ਇਹ तकरीबन 2 ਤੋਂ 2.5 ਘੰਟੇ ਦੇ ਵਿੱਚ ਅਸੀਂ ਟ੍ਰੇਸ ਕਰ ਲਿਆ ਸੀ ਪਰ ਇਸ 'ਚ ਤੁਹਾਡੇ ਪੱਤਰਕਾਰਾਂ ਨੇ ਵੀ ਸਾਥ ਦਿੱਤਾ ਜਿਨ੍ਹਾਂ ਨੇ ਗੱਡੀ ਦਾ ਸਹੀ ਨੰਬਰ ਸਾਨੂੰ ਦੱਸਿਆ ਜਿਸ ਤੋਂ ਬਾਅਦ ਅਸੀਂ ਇਹਨੂੰ ਆਪਣੀ ਸੋਰਸੇਸ ਲਾ ਕੇ ਗੱਡੀ ਟ੍ਰੇਸ ਕੀਤੀ ਫਿਰ ਬੰਦੇ ਟ੍ਰੇਸ ਕੀਤੇ ਤੇ ਜਲਦੀ ਇਹ ਹੱਲ ਹੋ ਗਿਆ ਸਰ ਜਿਵੇਂ ਕਿਹਾ ਗਿਆ ਕਿ ਲੇਡੀਜ਼ ਦੇ ਕੋਲ 7 ਲੱਖ ਦੇ ਕਰੀਬ ਰਕਮ ਸੀ ਇਹ ਕੀ ਮਾਮਲਾ ਸੀ ਜੀ ਉਹ ਐਕਚੁਅਲੀ ਮਿਸਕਨਸੈਪਸ਼ਨ ਹੋਗੀ ਉਹ देयर इज ਮਤਲਬ ਕਮਿਊਨੀਕੇਸ਼ਨ ਗੈਪ ਰਹਿ ਗਿਆ ਉਹ ਦੱਸ ਰਹੀ ਸੀ ਕਿ ਉਹ ਪਹਿਲਾਂ 7 ਲੱਖ ਦਾ ਉਹਨਾਂ ਦੇ ਕੋਲ ਲਿਮਿਟ ਸੀਗੀ ਉਹਦੇ ਵਿੱਚੋਂ 4.5 ਲੱਖ ਉਹ 2 ਦਿਨ ਪਹਿਲਾਂ ਜਮ੍ਹਾਂ ਕਰਾ ਕੇ ਸੀ 1.5 ਲੱਖ ਕੱਲ ਜਮ੍ਹਾਂ ਕਰਾਇਆ ਸੀ ਉਸ ਤੋਂ ਬਾਅਦ ਉਹਦੇ ਕੋਲ ਜਿਹੜੇ ਬਚਦੇ ਸੀ ਉਹ 34000 ਰੁਪਏ ਸੀ ਜਿਸ ਤੋਂ ਕੁਝ ਰੁਪਏ ਉਹਨੇ ਨੇ ਸੁਨੇਹਾਰੇ ਦੇ ਦੇਣੇ ਸੀਗੇ ਪਰ ਉਹ ਜਦੋਂ ਉਹਨਾਂ ਨੇ ਕਲੀ ਲਿਮਿਟ ਤੱਕ ਹੀ ਸੁਣਿਆ ਵੀ ਲਿਮਿਟ ਕਿੰਨੀ ਹੈਗੀ ਹੈ ਉਸ ਕਰਕੇ ਇਹ ਫਾਲਸ ਕਮਿਊਨੀਕੇਸ਼ਨ ਕਨਵੇ ਹੋਈ ਅੱਗੇ ਵੀ 7 ਲੱਖ ਇਹ 7 ਲੱਖ ਨਹੀਂ ਸੀਗਾ 34000 ਸੀਗਾ ਜਿਸ ਤੋਂ 22000 ਰੁਪਏ ਰਿਕਵਰ ਹੋ ਚੁੱਕੇ ਹੈ ਤੇ ਬਾਕੀ ਵੀ ਅਸੀਂ ਜਲਦੀ ਕਰ ਲਾਂਗੇ ਸਰ ਜੋ ਫੜੇ ਗਏ ਵਿਅਕਤੀ ਹਨ ਕਿੱਥੋਂ ਕਿੱਥੋਂ ਦੇ ਹਨ ਜੀ ਇਹ ਦੋਨੇ ਬੰਦੇ ਤਿੰਨੇ ਹੀ ਰਾਦਰ ਰੋਡੇ ਪਿੰਡ ਦੇ ਹੈਗੇ ਨੇ ਤੇ ਇਹ ਇਹ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਨਹੀਂ ਪਰ ਨਸ਼ੇ ਕਰਨ ਦੇ ਆਦੀ ਨੇ ਜਿਸ ਕਰਕੇ ਇਹਨਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਕਿਉਂਕਿ ਇਹਨੂੰ ਕੋਈ ਪੈਸੇ ਨਹੀਂ ਸੀ ਕਿ ਇਹਨਾਂ ਨੇ ਇਹ ਲੁੱਟ ਖੋ ਕਰਕੇ ਨਸ਼ੇ ਤੇ ਹੀ ਖਰੀਦਣਾ ਸੀ ਸਰੀ ਸੁਣਨ ਦੇ ਵਿੱਚ ਆਇਆ ਕਿਸੇ ਖੇਡ ਨਾਲ ਵੀ ਸੰਬੰਧ ਰੱਖਦੇ ਨੇ ਤੁੰਦ ਰੱਖਦੇ ਨੇ ਇਹਨਾਂ ਚੋਂ ਜੋ ਪਤਾ ਲੱਗਿਆ ਹੈਗਾ ਜਿਹੜੇ ਨੇ ਖੋ ਕੀਤੀ ਸੀਗੀ ਵਰਿੰਦਰ ਸਿੰਘ ਉਹ ਕਬੱਡੀ ਖੇਡਦਾ ਹੈਗਾ ਸਤਨਾਮ ਸਿੰਘ ਜਿਹੜਾ ਦੂਸਰਾ ਫੜਿਆ ਗਿਆ ਜਿਹੜਾ ਕਾਰ ਦਾ ਡਰਾਈਵਰ ਸੀ ਜਿਸ ਦੀ ਕਾਰ ਹੈ ਉਹ ਵੀ ਕਬੱਡੀ ਦਾ ਖਿਡਾਰੀ ਹੈਗਾ ਪਰ ਇਹ ਛੋਟੇ ਲੈਵਲ ਦੇ ਕਬੱਡੀ ਦੇ ਪਲੇਅਰ ਨੇ ਕੋਈ ਬਹੁਤੇ ਵੱਡੇ ਲੈਵਲ ਦੇ ਨਹੀਂ ਸਰ ਸੁਣਨ ਦੇ ਵਿੱਚ ਇੰਟਰਨੈਸ਼ਨਲ ਪਲੇਅਰ ਸੀ ਨਹੀਂ ਇਹ ਇਹ じゃ ਨਹੀਂ ਹੈਗਾ ਸਰੇ ਇਹਨਾਂ ਨੂੰ ਕਿਸ ਤਰ੍ਹਾਂ ਪਤਾ ਲੱਗੇ ਕਿ ਲੇਡੀਜ਼ ਦੇ ਕੋਲ ਇੰਨੀ ਰਕਮ ਹੈ ਲੇਡੀਜ਼ ਐਕਚੁਅਲੀ ਇਹ ਥੋੜਾ ਜਿਹਾ ਪਿੱਛਾ ਕਰਦੇ ਆਏ ਹੋਣਗੇ ਉਹਦਾ ਬੈਂਕ ਤੋਂ ਉਹਨਾਂ ਨੇ ਦੇਖਿਆ ਵੀ ਬੈਂਕ ਤੋਂ ਨਿਕਲਿਆ ਤਾਂ ਇਹਨਾਂ ਨੂੰ ਲੱਗਿਆ ਵੀ ਪੈਸੇ ਹੋਣਗੇ ਤੇ ਸੁਨਿਆਰੇ ਦੇ ਜਾ ਰਹੀ ਹੈ ਉਹੀ ਚੀਜ਼ ਉਹਨਾਂ ਦੇ ਮਾਈਂਡ ਤੇ ਉੱਤੇ ਰਹੀ ਹੋਏਗੀ ਵੀ ਇਹਦੇ ਕੋਲੇ ਪੈਸੇ ਹੋ ਸਕਦੇ ਨੇ ਪਰ ਉਹਨੇ ਉਹ ਰਕਮ ਨਹੀਂ ਸੀ ਹੁੰਦੀ ਜਿਹਨੇ ਉਹਨਾਂ ਨੇ ਸੋਚਿਆ ਕੀ ਵਾਰਨਿੰਗ ਦੇਣਾ ਚਾਹੂਗੇ ਵਾਰਨਿੰਗ ਇਹ ਹੀ ਹੈ ਵੀ ਜੇ ਇਹੇ ਜੀ ਵਾਰਦਾਤਾ ਕਰੋਗੇ ਤਾਂ ਫੜੇ ਜਾਓਗੇ ਜਲਦੀ ਇੱਕ ਨਾ ਇੱਕ ਦਿਨ ਫੜੇ ਜਾਣਾ ਇੱਕ ਮੈਂ ਮੈਸੇਜ ਹੋਰ ਦੇਣਾ ਚਾਹਣਾ ਹੈ ਤੁਹਾਡੇ ਜ਼ਰੀਏ ਵੀ ਆਉਣ ਵਾਲਾ ਸੀਜ਼ਨ ਹੈ ਫਸਲ ਦਾ ਸੀਜ਼ਨ ਹੈ ਲੋਕਾਂ ਨੂੰ ਪੈਸੇ ਬੈਂਕਾਂ ਚੋਂ ਲੈ ਕੇ ਜਾਂਦੇ ਨੇ ਤੋਂ ਲੈ ਕੇ ਬੈਂਕਾਂ ਚੋਂ ਪੈਕੇਜ ਲੈ ਕੇ ਜਾਣ ਲੱਗੇ ਜਰੂਰ ਅਵੇਅਰ ਰਹਿਣ ਕਿਉਂਕਿ ਬਹੁਤ ਉਹਨਾਂ ਦੀ ਪਸੀਨੇ ਦੀ ਹੱਕ ਦੀ ਕਮਾਈ ਹੁੰਦੀ ਹੈ ਜਿਹੜੀ ਕਿ ਇਹ ਜੇ ਚੋਰ ਚੁੱਕ ਕੇ ਲੈ ਜਾਂਦੇ ਨੇ ਫਿਰ ਫੜੇ ਚੋਰ ਚੁੱਕੇ ਤਾਂ ਫੜੇ ਜਾਂਦੇ ਨੇ ਜਿਵੇਂ ਇਹ ਤਾਂ ਕੱਲ ਹੀ ਫੜੇਗੇ ਕੁਝ ਹੁੰਦਾ ਹਫਤੇ ਬਾਅਦ ਫੜੇ ਜਾਣਗੇ ਮਹੀਨੇ ਬਾਅਦ ਫੜੇ ਜਾਣਗੇ ਪਰ ਜਿਹੜੀ ਉਹਨਾਂ ਦੀ ਕਮਾਈ ਹੈ ਉਹ ਜਿੰਨੀ ਡਿਲੇ ਹੋ ਜੇਗੀ ਉਹ ਉਹ ਰਿਕਵਰ ਕਰਨੀ ਔਖੀ ਹੋ ਜਾਂਦੀ ਹੈ ਇਸ ਕਰਕੇ ਮੇਰੀ ਮੇਰੀ ਇਹੀ ਬੇਨਤੀ ਹੈ ਵੀ ਜਦੋਂ ਵੀ ਤੁਸੀਂ ਕੈਸ਼ ਜਮਾ ਕਰਾਉਣ ਜਾਓ ਕੈਸ਼ ਬੈਂਕ ਚੋਂ ਲੈਣ ਜਾਓ ਤਾਂ ਤੁਸੀਂ ਆਪਦੇ ਨਾਲ ਘੱਟੋ ਘੱਟ ਦੋ ਬੰਦੇ ਇੱਕ ਦੋ ਬੰਦੇ ਨਾਲ ਜਾਓ ਤੇ ਉਹ ਜਿਹੜੇ ਕੰਮ ਲਈ ਜੇ ਤੁਸੀਂ ਕੈਸ਼ ਮੰਨ ਲਓ ਬੈਂਕ ਚੋਂ ਕਢਾ ਕੇ ਕਿਸੇ ਨੂੰ ਦੇਣਾ ਹੈ ਘਰੇ ਲੈ ਕੇ ਜਾਣਾ ਹੈ ਤਾਂ ਉਹ ਕੰਮ ਨੂੰ ਪ੍ਰਾਇੋਰਟੀ ਦਿਓ ਨਾ ਕਿ ਤੁਸੀਂ ਮਤਲਬ ਬੈਂਕ ਚੋਂ ਪੈਸੇ ਕਢਾਏ ਤੇ ਸਕੂਟਰ ਦੇ ਉੱਤੇ ਡਿੱਕੀ ਚ ਰੱਖੇ ਪੈਸੇ ਤੇ ਆਪ ਸਬਜ਼ੀ ਖਰੀਦਣ ਲੱਗੇ ਉਹੀ ਜੀ ਅੰਗਰੇਜ਼ੀ ਨਾ ਕਰਿਆ ਪਰ